ਨਵੇਂ kabootar ਲੈ ਕੇ ਆਏ ਆ, ਜਿਹੜੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਆ ਚੈੱਕ ਕਰੋ ਬਾਈ kabootar ਖੱਟੀਆਂ ਦਾ। ਜੀ ਚੋਪਰੋ, ਕੀ ਹਾਲ ਚਾਲ ਜੀ? Welcome back to my YouTube channel ਜੀ। ਉਮੀਦ ਕਰਦਾ ਪੂਰੇ ਹੋਵੋਗੇ ਘੈਂਟ ਤੁਸੀਂ ਤੇ ਮੈਂ ਵੀ ਫੁੱਲ ਘੈਂਟ ਆ। ਆਜੋ ਅੱਜ ਦਾ ਨਵਾਂ ਵਲੌਗ ਕਰਦੇ ਆ ਸਟਾਰਟ। ਤੇ ਅੱਜ ਦੇ ਵਲੌਗ 'ਚ ਵਿਖਾਉਣੇ ਆ ਜੀ, ਨਵੇਂ kabootar ਲੈ ਕੇ ਆਏ ਜੀ, ਉਹ kabootar ਚੈੱਕ ਕਰਾਉਣੇ ਆ ਤੁਹਾਨੂੰ। ਸਾਰਿਆਂ ਤੋਂ ਪਹਿਲਾਂ ਜੀ ਆ ਮੁੰਡੇ ਦਾ ਪਿੰਜਰਾ ਜਿਹਦੇ 'ਚ ਪਾ ਕੇ ਲਿਆਂਦੇ ਸੀ ਰਾਤ ਆਪਾਂ kabootar, ਠੀਕ ਆ, ਉਦੋਂ ਵਲੌਗ ਨਹੀਂ ਸਟਾਰਟ ਕਰ ਸਕੇ। ਤੇ ਆਹ ਫੱਟਾ ਯਾਰ ਆਪਾਂ ਵਿੱਚ ਲਾਵਾਂਗੇ, ਠੀਕ ਆ, ਜਿਹੜਾ ਪੁਰਾਣੇ ਸੀਸੇ ਨਹੀਂ ਹੁੰਦੇ ਸੀਗੇ ਪੁਰਾਣੇ ਟਾਈਮ ਦੇ, ਜਿਹੜੇ ਯਾਰ ਲੱਗੇ ਹੁੰਦੇ ਬੈੱਡਾਂ ਦੇ ਨਾਲ, ਉਹਦਾ ਇਹ ਤੁਹਾਨੂੰ ਬਾਅਦ ਚ ਦੱਸਾਂਗਾ ਕਿਵੇਂ ਲਾਉਣਾ ਇਹ। ਪਹਿਲਾਂ ਜਾਨਵਰਾਂ ਤੇ ਨਿਗਾਹ ਮਰਾ ਦਾਂ ਜਿਹੜੇ ਨਵੇਂ ਲਿਆਂਦੇ ਆ, ਤੇ ਫਿਰ ਉਹਨਾਂ ਨੂੰ ਛਤਰੀ ਤੇ ਵੀ ਲਾਉਣੇ ਆ, ਠੀਕ ਆ ਮਿੱਤਰੋ। ਓਏ ਹੱਥ ਆ ਗਿਆ ਵਿੱਚ ਕੁੜੀ ਦੇ ਇਹਦੇ ਵਿੱਚ। ਤੇ ਆਹ ਦੇਖੋ ਜੀ, ਆਪਣੀ ਖੁੱਡੇ 'ਚ ਨਿਗਾਹ ਮਾਰੋ ਉਸਤਾਦ, ਠੀਕ ਆ ਮਿੱਤਰੋ। ਹੁਣ ਵਿਖਾਉਣੇ kabootar ਕਿਹੜੇ ਕਿਹੜੇ ਲਿਆਂਦੇ ਆ ਜ਼ੂਮ ਮਾਰ ਕੇ। ਇੱਕ ਤਾਂ ਲਿਆਂਦਾ ਜੀ ਆਹ ਕਾਲੀ ਨੋਕ ਖੱਟੀਆਂ ਦਾ, ਇੱਕ ਜਿਹਦੇ ਪੋਟੇ ਤੇ ਰੰਗ ਲੱਗੇ ਖੱਟੀਆਂ ਦੀ ਕਬੂਤਰੀ ਆ ਉਹ ਜੀ, ਠੀਕ ਹੈ। ਤੇ ਇੱਕ ਆ ਜਿਹੜੀ ਖੜੀ ਗੁਲਾਬੀ, ਮਤਲਬ ਗੁਲਾਬੀ ਰੰਗ ਲੱਗਿਆ ਸਾਈਡਾਂ ਤੇ, ਇੱਕ ਪਾਸੇ ਹਰਾ ਜਿਹਾ ਲੱਗਿਆ, ਠੀਕ ਆ, ਸ਼ਾਖੀ ਕਬੂਤਰੀ ਆਹ। ਤੇ ਇੱਕ ਆਹ ਵਾਲਾ kabootar ਆਹ, ਆ ਵੀ ਆਪਾਂ ਬੱਚਾ ਨਵਾਂ ਲਿਆਂਦਾ। ਲਗਭਗ ਪੰਜ kabootar ਦਿੱਤੇ ਆ ਬਾਈ ਨੇ ਆਪਾਂ ਨੂੰ, ਗਿਫਟ ਹੀ ਦਿੰਦਾ ਉਹ ਮਿੱਤਰ। ਤੇ ਆਹ kabootar ਆ ਬਈ, ਠੀਕ ਹੈ। ਕੋਲੋਂ ਆਪਾਂ ਬਾਅਦ ਚ ਸ਼ੌਂਕ ਕਰਾਵਾਂਗੇ ਕਿਤੇ ਹੋਰ ਵੀਡੀਓ ਦੇ ਵਿੱਚ। ਤੇ ਤੁਸੀਂ ਦੂਰੋਂ ਦੱਸੋ ਵੀ kabootar ਕਿਵੇਂ ਹੋ, ਠੀਕ ਠਾਕ ਹੈ? ਤੇ ਕੋਲੋਂ ਆਪਾਂ ਇੰਸਟਾ ਤੇ ਰੀਲ ਪਾਵਾਂਗੇ, ਜਿਹੜੇ ਕੋਲੋਂ ਕਬੂਤਰਾਂ ਦੀ ਵੀਡੀਓ ਹੋਊਗੀ, ਤੇ ਇੰਸਟਾ ਤੇ ਜਾ ਕੇ ਸ਼ੌਂਕ ਕਰ ਲਿਓ ਕਬੂਤਰਾਂ ਦਾ। ਬਈ kabootar ਪੂਰੇ ਘੈਂਟ ਆ, ਮੈਂ ਕਹਿੰਦਾ ਨਜ਼ਾਰੇ ਲਿਆ ਤੇ ਕਬੂਤਰਾਂ ਨੇ, ਠੀਕ ਆ। ਆਪਣੇ ਵਾਲੇ ਕਬੂਤਰਾਂ ਨਾਲ ਤਾਂ ਵੈਸੇ ਐਸ kabootar ਨਾਲ ਤਾਂ ਕਿਤੇ ਵਧੀਆ, ਜਿਹੜਾ ਆ ਬੈਠਾ ਲਾਲ ਗੋਲਾ ਆ, ਤਾਂ ਭੈਣ ਦਾ ਯਾਰ ਖਰਾਬ ਹੀ ਕਰੀ ਜਾਂਦਾ। ਇਹਨੂੰ ਟਪਾ ਕੇ ਆਉਣਾ ਬਸ, ਥੋੜੇ ਦਿਨ ਹੀ ਆ ਇਹਦੇ ਜਾਂਦੇ। ਲੱਛਣ ਜੇ ਮੈਂ ਵੇਖੀ ਨਾ ਯਾਰ, ਕਬੂਤਰੀਆਂ ਖਰਾਬ ਕਰੀ ਜਾਂਦਾ। ਇਹਨੂੰ ਜਾਂ ਤਾਂ ਹੋਰ ਪਿੰਜਰੇ 'ਚ ਛੱਡਾਂਗੇ, ਡਾਗੀ ਆ ਇਹ ਕਿਹੜਾ ਕੁੜੀ ਜਾਵੇ ਦਾ ਦਿਨ ਮਾਰਦਾ, ਠੱਗੀ ਮਾਰ ਲਈ ਸੀ ਆਪਣੇ ਨਾਲ ਕਿਸੇ ਨੇ। ਤੇ ਆਹ ਦੇ ਕੇ ਆਵਾਂਗੇ kabootar ਪਿੰਡ 'ਚ ਹੀ, ਓਹਲਾ ਮਾਰ ਦਾਂਗੇ, ਠੀਕ ਆ ਮਿੱਤਰੋ। ਜਿਹਦਾ ਹੋਇਆ ਉਹਦੇ ਕੋਲੇ ਆਪੇ ਹੀ ਜਾ ਵੜੂਗਾ। ਤੇ ਬਾਕੀ ਆਹ kabootar ਆਪਣੇ, ਠੀਕ ਆ, ਨਵੇਂ kabootar ਚੈੱਕ ਕਰ ਲਓ ਉਸਤਾਦ। ਤੇ ਬਾਕੀ ਹੁਣ ਲਾਉਣੇ ਛਤਰੀ, ਛਤਰੀ ਲਾਹ ਕੇ ਨਵੇਂ kabootar ਲਾਈਏ। ਤੇ ਇੱਕ ਉਹ ਲਾਲ ਗੋਲੇ ਨੂੰ ਯਾਰ ਮੇਰੇ ਖਿਆਲ 'ਚ ਥੋੜਾ ਢਿੱਲਾ ਲਾਲ ਗੋਲਾ ਕਿ ਉਹ ਚਿੱਟੀਆਂ ਦਾ ਚੀਨਾ ਜਿਹਾ ਜਿਹੜਾ ਉਹ ਪਿੱਛੇ ਖੜਾ, ਠੀਕ ਆ, ਉਹ ਫੜਾ, ਉਹ ਪਿੱਛੇ ਖੜਾ ਸ਼ਾਹ ਉਹਦੇ ਕਾਲੀ ਚੀਨੀ ਦੇ ਨਾਲ, ਉਹਨੂੰ ਵੀ ਧੁੱਪ ਲਵਾਉਣੇ ਆ ਹੁਣ ਆਪਾਂ, ਠੀਕ ਆ ਮਿੱਤਰੋ। ਤੇ ਪਿੰਜਰਾ ਪੁੰਜਰਾ ਆਪਾਂ ਤਾਂ ਹੀ ਬਾਈ ਦਾ ਰੱਖ ਲਿਆ ਸੀਗਾ, ਪਿੰਜਰਾ ਵੀ ਫੜਾ ਕੇ ਆਉਣਾ, ਸਵੇਰੇ ਫੜਾ ਕੇ ਆਵਾਂਗੇ ਜਾਂ ਢਾਣੀਓਂ ਆਪੇ ਆਣ ਕੇ ਲੈ ਜਾਊਗਾ। ਤੇ ਲਾਈਏ ਛਤਰੀ। ਛਤਰੀ ਦਾ ਯਾਰ ਕੱਪੜਾ ਵੀ ਉਲਟ ਪੁਲਟ ਹੋਇਆ ਪਿਆ, ਤੁਹਾਨੂੰ ਪਤਾ ਵੀ ਆਪਾਂ ਰਹਿੰਦੇ ਨਹੀਂ ਸੀ ਘਰੇ, ਤੇ ਉਸੇ ਚੱਕਰਾਂ 'ਚ ਵੀ ਹਨੇਰੀ ਨੂਰੀ ਦੇ ਵਿੱਚ ਕੱਪੜਾ ਕੁਪੜਾ ਉੱਡ ਗਿਆ। ਤੇ ਇੱਕ ਆਪਣਾ ਸ਼ਾਖਾ kabootar ਗਵਾਚ ਗਿਆ ਯਾਰ, ਜਿਹੜਾ ਵੀਡੀਓ ਦੇ ਵਿੱਚ ਨਹੀਂ ਵਿਖਦਾ ਹੁਣ, ਪਹਿਲਾਂ ਵਿਖਦਾ ਹੁੰਦਾ ਸੀ। ਉਹ kabootar ਬਾਹਲਾ ਚੰਗਾ ਸੀ ਯਾਰ, ਐਸ ਸਾਈਡ ਨੂੰ ਟੱਪਿਆ ਭਾਗੋਵਾਲ ਨੂੰ। ਜੇ ਕਿਸੇ ਵੀਰ ਭਰਾ ਕੋਲੇ ਹੋਵੇ, ਜਾਣਕਾਰ ਕੋਲੇ, ਤੇ ਯਾਰ ਬਾਈ ਬਣ ਕੇ ਵਾਪਸ ਕਰ ਦੇ, kabootar ਬਾਹਲਾ ਚੰਗਾ ਕਿਸੇ ਦਾ ਸੀਗਾ। ਤੇ ਫਿਲਹਾਲ ਛਤਰੀ ਲਾਹ ਲਈਏ, ਛਤਰੀ ਲਾਹ ਕੇ ਤੇ ਕੱਪੜਾ ਸੈੱਟ ਕਰਕੇ ਫਿਰ ਪਿੰਜਰੇ 'ਚ ਪਾ ਕੇ ਕਬੂਤਰਾਂ ਨੂੰ ਲਾਉਣੇ ਆ ਛਤਰੀ ਤੇ ਮਿੱਤਰੋ।
ਹਾਂਜੀ ਚੋਬਰੋ, ਮੈਂ ਕਿਹਾ ਬਾਈਆਂ ਨੂੰ ਕੋਲੋਂ ਸ਼ੌਂਕ ਕਰਾ ਦਈਏ, ਕਿਤੇ ਬਾਈ ਗੁੱਸੇ ਨਾ ਹੋ ਜਾਣ। ਠੀਕ ਆ। ਆ ਬਈ ਆਪਾਂ ਨਵੇਂ kabootar ਲੈ ਕੇ ਆਏ ਆ, ਜਿਹੜੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਆ ਚੈੱਕ ਕਰੋ ਬਾਈ kabootar, ਖੱਟੀਆਂ ਦਾ kabootar ਆ, ਬਾਕੀ ਸਾਰੀ ਕਬੂਤਰੀਆਂ ਪੱਠੀਆਂ। ਠੀਕ ਆ ਮਿੱਤਰੋ, ਤੇ ਫਿਲਹਾਲ ਹੁਣ ਇਹਨਾਂ ਨੂੰ ਇੱਕ ਇੱਕ ਕਰਕੇ ਛਤਰੀ ਤੇ ਲਾਉਣੇ ਆ ਆਪਾਂ, ਤੇ ਇੱਕ ਵਾਸ ਹੋਰ ਲਿਆ ਕੇ ਦੂਜੀ ਛਤਰੀ ਵੀ ਸਹੀ ਕਰਦੇ ਆ। ਠੀਕ ਆ ਮਿੱਤਰੋ, ਤੇ ਹੁਣ ਜਾਨਵਰਾਂ ਨੂੰ ਤੰਗ ਨਹੀਂ ਕਰਦੇ ਬਾਹਲਾ ਵੀਡੀਓ ਦੇ ਚੱਕਰਾਂ 'ਚ, ਛਤਰੀ ਤੇ ਲਾਈਏ ਯਾਰ। ਮਿੱਤਰੋ ਵੱਜ ਗਏ 10 11 ਤੇ ਹੁਣ ਲਾਉਣੇ kabootar ਜਿਹੜੇ ਛਤਰੀ ਤੇ ਲਾਏ ਸੀਗੇ। ਠੀਕ ਆ ਬਾਈ, ਤੇ ਲਾ ਦਈਏ ਤੇ ਖੁੱਡੇ 'ਚ ਤਾੜ ਦਈਏ kabootar, ਫਿਰ ਪਿੰਜਰਾ ਵੀ ਦੇ ਕੇ ਆਵਾਂਗੇ ਬਾਈਆਂ ਦਾ। ਠੀਕ ਆ ਮਿੱਤਰੋ, ਦਾ ਫੋਨ ਆਇਆ ਸੀ, ਕਹਿੰਦੇ ਪਿੰਜਰਾ ਦੇ ਜਿਓ। ਤੇ ਕਬੂਤਰਾਂ ਦੇ ਅੰਦਰ ਦਾਣੇ ਦੂਣੇ ਪਾਏ ਵੇ ਆ। ਠੀਕ ਆ, ਛੱਡ ਦਈਏ kabootar ਲਿਆ ਕੇ ਅੰਦਰ। ਤੇ ਯਾਰ ਚਿੱਟੀਆਂ ਅੱਖਾਂ ਵਾਲਾ kabootar ਮੈਨੂੰ ਬਿਮਾਰ ਲੱਗਦਾ, ਬਾਕੀ ਕਮੈਂਟ ਕਰਕੇ ਦੱਸਿਓ ਤੁਸੀਂ ਸਹੀ ਹੈ ਕਿ ਬਿਮਾਰ ਹੈ, ਮੈਨੂੰ ਐਵੇਂ ਲੱਗਦਾ ਕਿਤੇ। ਤੇ kabootar ਛੱਡ ਦਈਏ ਵਿੱਚ ਖੁੱਡੇ ਤੇ। ਉੱਪਰ ਛਤਰੀ ਤੋਂ ਤਾਰ ਕੇ kabootar ਆਪਾਂ ਛੱਡਤੇ ਖੁੱਡੇ ਦੇ ਅੰਦਰ, ਤਾਂ ਹੀ ਤਾਂ ਹੁਣ ਖੁੱਡੇ 'ਚ ਪਿਆ ਖੜਾ ਖੋਰੂ, kabootar ਗੁੜਕੀ ਜਾਂਦੇ ਆ ਕਬੂਤਰੀਆਂ ਤਿੰਨੇ ਚਾਰੇ। ਠੀਕ ਹੈ, ਇੱਕ ਹੀ kabootar ਸੀ ਇਹਨਾਂ 'ਚ ਜਿਹੜਾ ਲਿਆਂਦਾ ਕੱਲ ਆਪਾਂ, ਉਹ ਜਿਹੜਾ ਇੱਟ ਤੇ ਖੜਾ ਉਹ ਵੀ kabootar ਹੈ। ਠੀਕ ਹੈ ਮਿੱਤਰੋ, ਤੇ ਹੁਣ ਪਾਣੀ ਪੂਣੀ ਬਦਲ ਦਈਏ, ਦਾਣੇ ਤਾਂ ਪਾ ਰੱਖੇ ਸੀ ਪਹਿਲਾਂ ਦੇ, ਪਾਣੀ ਬਦਲ ਦਈਏ, ਮਿੱਟੀ ਵਾਲਾ ਹੋਇਆ ਪਿਆ। ਠੀਕ ਆ ਬਾਈ।